ਤੋਂ ਆ ਇੱਕ ਤੁਹਾਨੂੰ ਦਿਖਾਉਣਾ ਕਿ ਇੱਕ ਮੋਟਰਸਾਈਕਲ ਜਾ ਰਿਹਾ ਅੱਗੇ ਤੇ ਜਿਹੜੀਆਂ ਇਹਦੀਆਂ ਤਸਵੀਰਾਂ ਨੇ ਤੁਸੀਂ ਦੇਖੋ, ਇਹ ਬੱਚਾ ਗਿਰਨ ਵਾਲਾ ਬੈਠਾ ਹੈ ਇਹਦੇ ਉੱਤੇ ਤੇ ਕਿੰਨਾ ਖਤਰਨਾਕ ਜਿਹੜਾ ਇਹਨੇ ਅਹ, ਇਹ ਰਿਸਕ ਲਿਆ ਹੋਇਆ ਹੈ। ਤੁਸੀਂ ਦੇਖੋ ਕਿ ਕਿੰਨਾ ਸਮਾਨ ਲੱਦਿਆ ਹੈ, ਤਕਰੀਬਨ ਪੰਜ ਬੰਦੇ ਇਹਦੇ ਉੱਪਰ ਬੈਠੇ ਹੋਏ ਨੇ। ਇਹ ਜਿਹੜੀਆਂ ਤਸਵੀਰਾਂ ਨੇ, ਕਿਉਂਕਿ ਇਹ ਭਵਾਨੀਗੜ੍ਹ ਤੋਂ ਆਏ ਆ, ਭਵਾਨੀਗੜ੍ਹ ਸਾਈਡ ਤੋਂ ਆ ਰਹੇ ਨੇ। ਬੜੀਆਂ ਅਜੀਬੋ ਗਰੀਬ ਜਿਹੜੀਆਂ ਇਹ ਅ, ਤਸਵੀਰਾਂ ਮੈਂ ਤੁਹਾਨੂੰ ਦਿਖਾ ਰਿਹਾ, ਕਿਉਂਕਿ ਮੈਂ ਵੀ ਗੱਡੀ 'ਚ ਸੰਗਰੂਰ ਵੱਲ ਜਾ ਰਿਹਾ ਸੀ, ਪਰ ਦੇਖੋ ਪੰਜ ਬੰਦੇ ਇਹਦੇ ਉੱਤੇ ਬੈਠੇ ਹੋਏ ਨੇ, ਪੰਜ। ਤੋਂ ਆ ਇੱਕ ਤੁਹਾਨੂੰ ਦਿਖਾਉਣਾ ਕਿ ਇੱਕ ਮੋਟਰਸਾਈਕਲ ਜਾ ਰਿਹਾ ਅੱਗੇ ਤੇ ਜਿਹੜੀਆਂ ਇਹਦੀਆਂ ਤਸਵੀਰਾਂ ਨੇ ਤੁਸੀਂ ਦੇਖੋ, ਇਹ ਬੱਚਾ ਗਿਰਨ ਵਾਲਾ ਬੈਠਾ ਹੈ ਇਹਦੇ ਉੱਤੇ ਤੇ ਕਿੰਨਾ ਖਤਰਨਾਕ ਜਿਹੜਾ ਇਹਨੇ ਅਹ, ਇਹ ਰਿਸਕ ਲਿਆ ਹੋਇਆ ਹੈ। ਤੁਸੀਂ ਦੇਖੋ ਕਿ ਕਿੰਨਾ ਸਮਾਨ ਲੱਦਿਆ ਹੈ, ਤਕਰੀਬਨ ਪੰਜ ਬੰਦੇ ਇਹਦੇ ਉੱਪਰ ਬੈਠੇ ਹੋਏ ਨੇ। ਇਹ ਜਿਹੜੀਆਂ ਤਸਵੀਰਾਂ ਨੇ, ਕਿਉਂਕਿ ਇਹ ਭਵਾਨੀਗੜ੍ਹ ਤੋਂ ਆਏ ਆ, ਭਵਾਨੀਗੜ੍ਹ ਸਾਈਡ ਤੋਂ ਆ ਰਹੇ ਨੇ। ਬੜੀਆਂ ਅਜੀਬੋ ਗਰੀਬ ਜਿਹੜੀਆਂ ਇਹ ਅ, ਤਸਵੀਰਾਂ ਮੈਂ ਤੁਹਾਨੂੰ ਦਿਖਾ ਰਿਹਾ, ਕਿਉਂਕਿ ਮੈਂ ਵੀ ਗੱਡੀ 'ਚ ਸੰਗਰੂਰ ਵੱਲ ਜਾ ਰਿਹਾ ਸੀ, ਪਰ ਦੇਖੋ ਪੰਜ ਬੰਦੇ ਇਹਦੇ ਉੱਤੇ ਬੈਠੇ ਹੋਏ ਨੇ, ਪੰਜ। ਤੋਂ ਆ ਇੱਕ ਤੁਹਾਨੂੰ ਦਿਖਾਉਣਾ ਕਿ ਇੱਕ ਮੋਟਰਸਾਈਕਲ ਜਾ ਰਿਹਾ ਅੱਗੇ ਤੇ ਜਿਹੜੀਆਂ ਇਹਦੀਆਂ ਤਸਵੀਰਾਂ ਨੇ ਤੁਸੀਂ ਦੇਖੋ, ਇਹ ਬੱਚਾ ਗਿਰਨ ਵਾਲਾ ਬੈਠਾ ਹੈ ਇਹਦੇ ਉੱਤੇ ਤੇ ਕਿੰਨਾ ਖਤਰਨਾਕ ਜਿਹੜਾ ਇਹਨੇ ਅਹ, ਇਹ ਰਿਸਕ ਲਿਆ ਹੋਇਆ ਹੈ। ਤੁਸੀਂ ਦੇਖੋ ਕਿ ਕਿੰਨਾ ਸਮਾਨ ਲੱਦਿਆ ਹੈ, ਤਕਰੀਬਨ ਪੰਜ ਬੰਦੇ ਇਹਦੇ ਉੱਪਰ ਬੈਠੇ ਹੋਏ ਨੇ। ਇਹ ਜਿਹੜੀਆਂ ਤਸਵੀਰਾਂ ਨੇ, ਕਿਉਂਕਿ ਇਹ ਭਵਾਨੀਗੜ੍ਹ ਤੋਂ ਆਏ ਆ, ਭਵਾਨੀਗੜ੍ਹ ਸਾਈਡ ਤੋਂ ਆ ਰਹੇ ਨੇ। ਬੜੀਆਂ ਅਜੀਬੋ ਗਰੀਬ ਜਿਹੜੀਆਂ ਇਹ ਅ, ਤਸਵੀਰਾਂ ਮੈਂ ਤੁਹਾਨੂੰ ਦਿਖਾ ਰਿਹਾ, ਕਿਉਂਕਿ ਮੈਂ ਵੀ ਗੱਡੀ 'ਚ ਸੰਗਰੂਰ ਵੱਲ ਜਾ ਰਿਹਾ ਸੀ, ਪਰ ਦੇਖੋ ਪੰਜ ਬੰਦੇ ਇਹਦੇ ਉੱਤੇ ਬੈਠੇ ਹੋਏ ਨੇ, ਪੰਜ।